Punjab Kesari ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨੀ ਹੈ। ਦਰਸ਼ਕੋ, ਅੱਜ ਇੱਕ ਖਾਸ ਤਰ੍ਹਾਂ ਦੀ ਗੱਲਬਾਤ, ਸਿਹਤ ਸੰਬੰਧੀ ਖਾਸ ਗੱਲਬਾਤ ਲਈ ਅੱਜ ਤੁਹਾਨੂੰ ਲੈ ਕੇ ਆਏ ਹਾਂ ਕਾਰਪੋਰੇਟ ਹਸਪੀਟਲ, ਜਿੱਥੇ ਸਾਡੇ ਨਾਲ ਜੁੜ ਰਹੇ Dr. Jatinder Malhotra ਸਰ। ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਪੰਜਾਬ ਕੇਸਰੀ।
Thank you Kavisha, ਔਰ ਪੰਜਾਬ ਕੇਸਰੀ ਦਾ ਵੀ।
ਜੀ ਸਰ, ਅੱਜ ਅਸੀਂ ਜਿਹੜੀ ਗੱਲਬਾਤ ਤੁਹਾਡੇ ਨਾਲ ਕਰਨ ਲਈ ਪਹੁੰਚੇ ਹਾਂ, ਬਹੁਤ ਜ਼ਿਆਦਾ rate of heart attack, heart failures ਵੱਧਦਾ ਜਾ ਰਿਹਾ ਲਗਾਤਾਰ। ਅਸੀਂ ਸੁਣਨੇ ਆ ਛੋਟੀ ਛੋਟੀ ਏਜ 'ਚ ਹੋ ਜਾਂਦੇ ਨੇ, ਬਹੁਤ ਵੱਖਰੇ ਵੱਖਰੇ ਜਿਹੜੇ ਕੇਸਿਸ ਜਿਹੜੇ ਸਾਹਮਣੇ ਨਿਕਲ ਕੇ ਆ ਰਹੇ। ਅਸੀਂ ਜਾਣਨਾ ਚਾਹਾਂਗੇ ਮੇਨ ਕਾਜ਼ਸ ਕੀ ਹੁੰਦੇ ਨੇ, ਕਿਸ ਤਰ੍ਹਾਂ ਸ਼ੁਰੂਆਤ ਹੁੰਦੀ ਹੈ ਇੱਕ ਹਾਰਟ ਫੇਲਿਅਰ ਦੀ ਜਾਂ ਹਾਰਟ ਦੇ ਅਗਰ ਕਹੀਏ ਹਾਰਟ ਅਟੈਕ ਨੂੰ ਕਿਸ ਤਰ੍ਹਾਂ ਨਾਲ ਲੋਕ ਇਨਵਾਈਟ ਕਰ ਰਹੇ ਨੇ ਅੱਜਕੱਲ?
ਹਾਂ, ਬਿਲਕੁਲ ਠੀਕ ਹੈ ਕਵਿਸ਼ਾ, ਮੈਂ ਇਹਦੇ ਬਾਰੇ ਕੁਝ ਐਕਸਪਲੇਨ ਕਰਾਂਗਾ।
ਜੀ
ਸਭ ਤੋਂ ਵੱਡੀ ਗੱਲ ਤੇ ਹੈਗੀ ਹੈ ਜੋ ਜੋ ਸਾਨੂੰ ਵੀ ਮਾੜਾ ਲੱਗ ਰਿਹਾ ਹੈ ਜਾਂ ਅਸੀਂ ਵੀ ਈਗਰਲੀ ਵੇਟ ਕਰ ਰਹੇ ਹਾਂ ਕੋਈ ਨਾ ਕੋਈ ਕਨਵਿੰਸ ਹੋਣ ਦੀ ਕਿ ਜਿਹੜੇ ਚਾਲੀ ਸਾਲ ਦੇ ਫਿਲਮ ਐਕਟਰਸ ਜਾਂ ਐਥਲੀਟਸ, ਜਿਹੜੇ ਕਿ ਆਪਣੀ ਬਾਡੀ ਦਾ ਬਹੁਤ ਜ਼ਿਆਦਾ ਖਿਆਲ ਕਰਦੇ ਹੈ, ਖਾਣ ਪਾਨ ਦਾ, ਸੈਰ ਦਾ, ਵਾਕ ਦਾ ਔਰ ਇਹ ਵਾਲਾ ਜਿਹੜਾ ਜਿਮ ਦਾ, ਸਭ ਕੁਝ ਕਰਦੇ ਆ, ਉਹਨਾਂ ਨੂੰ ਵੀ ਹਾਰਟ ਅਟੈਕ ਚਾਲੀ ਚਾਲੀ ਸਾਲ ਦੇ ਆ ਰਹੇ ਹੈ ਔਰ ਇਹੋ ਜਿਹੇ ਹਾਰਟ ਅਟੈਕ ਆ ਰਹੇ ਹੈ ਕਿ ਸ਼ਾਇਦ ਉਹ ਬਚ ਵੀ ਨਹੀਂ ਪਾਉਂਦੇ।
ਜੀ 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 ਹਾਰਟ ਫੇਲਿਅਰ ਹੀ ਹੋ ਜਾਂਦੇ ਸਿੱਧਾ।
ਹਾਂ, ਬਚ ਹੀ ਨਹੀਂ ਪਾਉਂਦੇ, Because heart failure ਤੇ ਹਾਰਟ ਅਟੈਕ ਦੋ ਵੱਖਰੀਆਂ ਵੱਖਰੀਆਂ ਟਰਮਸ ਹੈਗੀਆਂ।
ਬਿਲਕੁਲ ਬਿਲਕੁਲ। ਜੀ।
ਹਾਰਟ ਅਟੈਕ ਅਸੀਂ ਉਹਨੂੰ ਪੰਜਾਬੀ ਚ ਜਾਂ normal simple language heart attack ਕਹਿ ਦਿੰਦੇ ਆ, ਉਹ actually scientific term myocardial infarction ਹੈ, ਜਿਹਦੇ ਚ ਹਾਰਟ ਦੀ ਬਲੱਡ ਸਪਲਾਈ, ਜਿਹੜੀ ਹਾਰਟ ਨੂੰ ਜਿਹੜੀ ਬਲੱਡ ਸਪਲਾਈ ਮਿਲਦੀ ਹੈ ਬਾਈ ਡਿਫਰੈਂਟ ਵੈਸਲਸ ਜਿਹੜੀਆਂ ਸਪਲਾਈ ਕਰਦੀਆਂ, ਉਹਨਾਂ ਨੂੰ ਕੋਰੋਨਰੀਜ਼ ਕਹਿੰਦੇ ਆ।
ਜੀ
Because heart ਤਿੰਨ ਸੌ ਪੈਂਹਠ ਦਿਨ ਚੌਵੀ ਘੰਟੇ ਲਗਾਤਾਰ ਕੰਮ ਕਰਦਾ ਹੈ, ਇੱਕ ਸੈਕਿੰਡ ਵੀ ਉਹਨੂੰ ਰੈਸਟ ਨਹੀਂ ਹੈ।
ਬਿਲਕੁਲ। ਜੀ।
ਜਦੋਂ ਅਸੀਂ ਸੋ ਜਾਂਦੇ ਹਾਂ ਤੇ ਥੋੜਾ ਜਿਹਾ ਘੱਟ ਜਾਂਦਾ ਕੰਮ ਉਹਦਾ, ਥੋੜਾ ਰੈਸਟ ਮਿਲਦਾ ਉਹਨੂੰ, ਲੇਕਿਨ ਕੰਮ ਨਹੀਂ ਰੁਕਦਾ ਉਹਦਾ ਕੰਮ।
ਬਿਲਕੁਲ। ਜੀ ਬਿਲਕੁਲ।
ਜਦੋਂ ਅਸੀਂ ਐਕਸਰਸਾਈਜ਼ ਕਰਦੇ ਹਾਂ, ਉਹਦਾ ਕੰਮ ਡਬਲ ਹੋ ਜਾਂਦਾ ਹੈ।
ਜੀ।
ਜਦੋਂ ਅਸੀਂ ਸਟ੍ਰੈਸ 'ਚ ਹੁੰਦੇ ਹਾਂ, ਉਦੋਂ ਵੀ ਉਹਦਾ ਕੰਮ ਡੇਢ ਤੋਂ ਦੋ ਗੁਣਾ ਹੋ ਜਾਂਦਾ ਹੈ।
ਜੀ।
ਤੋ ਸਭ ਤੋਂ ਵੱਡਾ ਫੈਕਟਰ ਜਿਹੜਾ ਹੈਗਾ, ਮੋਸਟ ਪ੍ਰੋਬਬਲੀ ਮੈਨੂੰ ਲੱਗਦਾ ਕਿ ਸਟ੍ਰੈਸ ਹੀ ਹੈ, ਜਿਹੜਾ ਅੱਜ ਕੱਲ ਸਟ੍ਰੈਸ ਚੱਲ ਰਿਹਾ ਬਹੁਤ ਜ਼ਿਆਦਾ, ਉਹਦੇ ਕਰਕੇ ਹਾਰਟ ਨੂੰ ਕੰਪੈਰੀਟਿਵਲੀ ਜ਼ਿਆਦਾ ਕੰਮ ਕਰਨਾ ਪੈ ਰਿਹਾ ਹੈ।
ਜੀ। ਜੀ।
ਉਹ ਵਾਲੇ ਫੀਚਰਸ ਜਿਹੜੇ ਉਹ ਉਹ ਵਾਲਾ ਜਿਹੜਾ ਹੈਗਾ ਸਿਸਟਮ, ਜੇ ਤੇ ਹਾਰਟ ਝੱਲ ਲੈਂਦਾ ਹੈ ਉਹ ਸਟ੍ਰੈਸ ਤੋਂ, ਮਤਲਬ ਡਬਲ ਹਾਰਟ ਰੇਟ ਔਰ ਜ਼ਿਆਦਾ ਪੰਪਿੰਗ ਕਰਨੀ, ਸਭ ਕੁਝ ਕਰਨਾ, ਉਹ ਝੱਲ ਲੈਂਦਾ ਫਿਰ ਤੇ ਠੀਕ ਹੈ।
ਜੀ। ਜੀ।
ਅਗਰ ਉਹਨੂੰ ਨਹੀਂ ਝੱਲ ਪਾਉਂਦਾ ਤੇ ਉਹਨੂੰ ਅਸੀਂ ਫਿਰ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਸਾਹਮਣੇ ਆਉਂਦਾ ਹੈ ਹਾਰਟ ਅਟੈਕ ਨਾਲ, ਕਿ ਛਾਤੀ ਦਰਦ ਹੋ ਗਈ ਪੇਸ਼ੈਂਟ ਨੂੰ।
ਜੀ।
ਜੋ ਸਟ੍ਰੈਸ, ਸੇਮ ਸਟ੍ਰੈਸ ਅਸੀਂ ਲੈਣ ਦੀ ਕੋਸ਼ਿਸ਼ ਕਰਦੇ ਹਾਂ ਟ੍ਰੈਡਮਿਲ ਤੇ, ਆਪਣਾ ਹਾਰਟ ਰੇਟ ਡਬਲ ਕਰਦੇ ਹਾਂ, ਆਪਣਾ ਬਲੱਡ ਪ੍ਰੈਸ਼ਰ ਵਧਾਉਂਦੇ ਹਾਂ।
ਜੀ ਜੀ। ਜੀ।
ਅਗਰ ਉਹ ਸਟ੍ਰੈਸ ਝੱਲ ਪਾਉਂਦਾ ਹੈ ਤੇ ਠੀਕ ਹੈ, ਨਹੀਂ ਚੱਲ ਪਾਉਂਦਾ ਤੇ ਉਹ ਹਾਰਟ ਅਟੈਕ ਹੋ ਜਾਂਦਾ।
ਬਿਲਕੁਲ ਬਿਲਕੁਲ ਸਰ। ਸਰ, ਇਹ ਤਾਂ ਇੱਕ ਇੱਕ ਤਰੀਕਾ ਹੋ ਗਿਆ ਨਾ, ਇੱਕ ਵਜ੍ਹਾ ਹੋ ਗਈ, ਮਗਰ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਹਾਰਟ ਜਿਹੜੀ ਆਰਟਰੀਜ਼ ਨੇ ਬਲੌਕ ਹੋ ਜਾਂਦੀਆਂ ਨੇ, ਕਿ ਇਹ ਇੱਕੋ ਦਮ ਬਲੌਕ ਹੁੰਦੀਆਂ ਜਾਂ ਪਹਿਲਾਂ ਪਤਾ ਨਹੀਂ ਚੱਲਦਾ? ਕੀ ਰੀਜ਼ਨਸ ਕੀ ਹੁੰਦੇ, ਇੱਕੋ ਦਮ ਹੀ ਪਤਾ ਚੱਲਦਾ ਜੀ ਇਹ ਤਾਂ ਹਾਰਟ ਅਟੈਕ ਹੋ ਚੁੱਕਾ ਹੈ? ਇਹ ਕੀ ਰੀਜ਼ਨਸ ਹੁੰਦੇ ਤੇ ਕੀ ਕਾਰਨ ਨੇ?
ਦੇਖੋ, ਕੋਈ ਵੀ ਆਰਟਰੀ ਜਾਂ ਨਾਲੀ, ਜਿਸ ਤਰ੍ਹਾਂ ਅਸੀਂ ਪੰਜਾਬੀ 'ਚ, ਬਿਲਕੁਲ ਪੰਜਾਬੀ 'ਚ ਕਹੀਏ, ਇੱਕ ਪਾਈਪ ਹੈ, ਅਗਰ ਉਹਦੇ 'ਚ ਕੋਈ ਚੀਜ਼ ਜੰਮੀ ਜਾ ਰਹੀ ਹੈ, ਲਗਾਤਾਰ ਜੰਮੀ ਜਾ ਰਹੀ ਹੈ, ਉਹ 'ਚੋਂ ਪਾਣੀ ਨਿਕਲੀ ਜਾ ਰਿਹਾ ਹੈ, ਤੁਹਾਨੂੰ ਉਦੋਂ ਤੱਕ ਤੇ ਬਿਲਕੁਲ ਨਹੀਂ ਪਤਾ ਲੱਗਣਾ ਜਦੋਂ ਤੱਕ ਉਹ ਦਸ ਵੀਹ ਪਰਸੈਂਟ ਪਾਣੀ ਨਿਕਲੀ ਜਾ ਰਿਹਾ, ਤੁਹਾਡਾ ਕੰਮ ਅੱਗੋਂ ਚੱਲੀ ਜਾ ਰਿਹਾ।
ਜੀ ਜੀ ਬਿਲਕੁਲ ਜੀ ਬਿਲਕੁਲ
ਪਤਾ ਉਦੋਂ ਲੱਗਣਾ ਹੈ ਜਦੋਂ ਹੰਡਰਡ ਪਰਸੈਂਟ ਬਲੌਕ ਹੋ ਜਾਏਗੀ, ਤੁਹਾਡਾ ਪਾਣੀ ਬੰਦ ਹੋ ਜਾਏਗਾ, ਫਿਰ ਤੁਸੀਂ ਪਲੰਬਰ ਨੂੰ ਬੁਲਾਓਗੇ ਕਿ ਮੇਰੀ ਪਾਈਪ ਬਲੌਕ ਹੋ ਗਈ ਹੈ।
ਜੀ ਬਿਲਕੁਲ
ਜਦੋਂ ਤੱਕ ਤੁਹਾਡੀ ਪਾਈਪ ਬਲੌਕ ਨਹੀਂ ਹੁੰਦੀ ਹੰਡਰਡ ਪਰਸੈਂਟ, ਉਦੋਂ ਤੱਕ ਤੁਹਾਨੂੰ ਪਤਾ। ਹੰਡਰਡ ਪਰਸੈਂਟ ਪਾਈਪ ਬਲੌਕ ਹੋਣ ਦਾ ਕਾਰਨ ਮਤਲਬ ਹੋਇਆ ਕਿ ਹਾਰਟ ਅਟੈਕ ਆਉਣਾ।
ਜੀ
ਜਦੋਂ ਹਾਰਟ ਅਟੈਕ ਆਏਗਾ ਤੇ ਸਾਡਾ ਇਸ 'ਚ ਪਲੰਬਰ ਜਿਹੜਾ ਕਾਰਡੀਓਲੋਜਿਸਟ ਹੈ, ਤੁਸੀਂ ਕਾਰਡੀਓਲੋਜਿਸਟ ਨੂੰ ਬੁਲਾਉਣਾ ਜਾਂ ਕਾਰਡੀਓਲੋਜਿਸਟ ਕੋਲ ਜਾਣਾ ਹੈ ਕਿ ਦੇਖੋ ਮੇਰੀ ਛਾਤੀ ਦਰਦ ਹੋ ਰਹੀ ਹੈ।
ਜੀ
ਉਹਨੇ ਫਿਰ ਤੁਹਾਡੀ ਈਕੋ ਕਰਨੀ ਹੈ, ਫਿਰ ਸਟ੍ਰੈਸ ਈਕੋ ਕਰਨੀ ਹੈ ਜਾਂ ਐਂਜੀਓਗ੍ਰਾਫੀ ਕਰਨੀ ਹੈ। ਉਹਦੇ 'ਚ ਉਹਨੇ ਦੇਖ ਲੈਣਾ ਇੱਕਦਮ ਕਿ ਕਿਹੜੀ ਨਾੜੀ ਤੁਹਾਡੀ ਬੰਦ ਹੋਈ ਹੈ।
ਜੀ
ਜਿਹੜੀ ਨਾੜੀ ਉਹਦੀ ਬੰਦ ਹੋਈ ਹੈ, ਸਟੈਂਟ ਪਾ ਕੇ ਖੋਲ ਦੇਗਾ। ਜੇ ਬਹੁਤ ਸਾਰੀਆਂ ਨਾੜੀਆਂ, ਸਾਰੀਆਂ ਨਾੜੀਆਂ ਬੰਦ ਹੋ ਗਈਆਂ ਤੇ ਫਿਰ ਉਹਦੀ ਬਾਈਪਾਸ ਕਰਕੇ ਉਹਨੂੰ ਠੀਕ ਕਰ ਦਿਆਂਗੇ।
ਜੀ ਬਿਲਕੁਲ, ਜੋ ਆਰਟਰੀਜ਼ ਬਲੌਕ ਹੁੰਦੀਆਂ ਉਸ ਨੂੰ ਕਲੀਅਰ ਕਰਕੇ ਉਸ ਦਾ ਜਿਹੜਾ ਰਸਤਾ ਫਿਰ ਤੋਂ ਇੱਕ ਵਾਰ ਖੋਲ ਕੇ, ਤਾਂ ਜਿਹੜਾ ਸੁਚਾਰੂ ਰੂਪ 'ਚ ਜਦੋਂ ਫਿਰ ਤੋਂ ਦਿਲ ਦੀਆਂ ਧਮਨੀਆਂ ਕੰਮ ਕਰਨੀ ਸ਼ੁਰੂ ਕਰ ਦਿੰਦੀਆਂ ਤੇ ਫਿਰ ਇੱਕ ਤੋਂ ਇੱਕ ਵਾਰ ਫਿਰ ਤੋਂ ਨਾਰਮਲ ਕੰਮ ਕਰਦੀਆਂ ਤੇ ਨਾਰਮਲ ਜੀਵਨ 'ਚ ਵਿਅਕਤੀ ਵਾਪਸ ਆ ਜਾਂਦਾ। ਮਗਰ ਸਰ, ਅੱਜ ਕੱਲ ਜਿਸ ਤਰ੍ਹਾਂ ਵੇਖਣ ਨੂੰ ਆ ਰਿਹਾ, ਜਿਸ ਤਰ੍ਹਾਂ ਤੁਸੀਂ ਸ਼ੁਰੂ 'ਚ ਹੀ ਗੱਲ ਕੀਤੀ, ਜਿਹੜੇ ਐਥਲੀਟ ਹੁੰਦੇ, ਜਿਮ ਫਰੀਕ ਹੁੰਦੇ ਆ, ਹਰ ਰੋਜ਼ ਜਿਮ ਜਾਂਦੇ ਆ, ਆਪਣਾ ਧਿਆਨ ਰੱਖਦੇ ਆ, ਕਈ ਵਾਰੀ ਅਸੀਂ ਦੇਖਦੇ ਹਾਂ ਸਰਦੀ ਵਿੱਚ ਤਾਂ ਐਵੇਂ ਸੁਣਨ ਨੂੰ ਆਉਂਦਾ, ਥੋੜੀ ਜੀ ਐਲਡਰੀ ਏਜ ਹੁੰਦੀ ਹੈ, ਵਾਕ ਕਰਦੇ ਕਰਦੇ ਲੋਕਾਂ ਨੂੰ ਅਟੈਕ ਆ ਜਾਂਦੇ ਆ, ਔਰ ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਵਾਧਾ ਹੋ ਚੁੱਕਾ ਹੈ ਆਫਟਰ ਕੋਵਿਡ ਕਹੀਏ ਤਾਂ। ਕੀ ਰੀਜ਼ਨ ਹੈ, ਕੀ ਕਾਰਨ ਕੀ ਨੇ ਕਿ ਆਫਟਰ ਕੋਵਿਡ ਇਹ ਜਿਹੜੀ ਰੇਟ ਹੈ, rate of heart attacks, rate of heart failure ਜਾਂ ਹਾਰਟ ਦੀ ਕਿਸੇ ਵਜ੍ਹਾ ਨਾਲ ਡੈਥ ਰੇਟ ਜਿਹੜਾ ਵਧਿਆ, ਉਸ ਦਾ ਕੀ ਕਾਰਨ ਹੈ?
ਮੇਨ ਕਾਰਨ ਤੇ ਹੈ, ਅਗਰ ਅਸੀਂ ਨਕਲੀ ਤਰੀਕੇ ਨਾਲ, ਨਕਲੀ ਤਰੀਕੇ ਮੀਨਸ ਆਰਟੀਫੀਸ਼ੀਅਲ ਤਰੀਕੇ ਨਾਲ ਅਗਰ ਅਸੀਂ ਆਪਣਾ ਸਟੈਮਿਨਾ ਵਧਾਉਣਾ ਚਾਹੁੰਦੇ ਹਾਂ ਤੇ ਫਿਰ ਡੈਫੀਨੇਟਲੀ ਤੁਹਾਡਾ ਹਾਰਟ ਦਾ ਸਟੈਮਿਨਾ ਤੇ ਉਸ ਤਰੀਕੇ ਨਾਲ ਵੱਧਦਾ ਨਹੀਂ ਹੈ, ਲੇਕਿਨ ਬਾਡੀ ਦੇ ਮਸਲ ਦਾ ਸਟੈਮਿਨਾ ਵੱਧ ਜਾਂਦਾ ਹੈ ਜਦੋਂ ਉਸ ਮਸਲ ਨੂੰ ਤੁਸੀਂ ਯੂਜ਼ ਕਰਨਾ ਸ਼ੁਰੂ ਕਰਦੇ ਹੋ।
ਜੀ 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 ਜੀ
ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸ ਦੇਣਾ, ਅਗਰ ਮੈਂ ਦੋ ਤਿੰਨ ਚਮਚ ਕੌਫੀ ਦੇ ਪਾਣੀ 'ਚ ਘੋਲ ਕੇ ਪੀ ਲੈਣਾ, ਕੌਫੀ ਸਾਰਿਆਂ ਨੂੰ ਪਤਾ ਕੈਫੀਨ ਹੈ ਔਰ ਕੈਫੀਨ ਸਾਰਿਆਂ ਨੂੰ ਪਤਾ ਹੈ ਕਿ ਇਹ ਤੁਹਾਡਾ ਮੈਟਾਬੋਲਿਜ਼ਮ ਵਧਾ ਦਿੰਦੀ ਹੈ, ਤੁਹਾਡੀ ਕੰਮ ਕਰਨ ਦੀ ਸ਼ਕਤੀ ਵਧਾ ਦਿੰਦੀ ਹੈ।
ਜੀ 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 ਜੀ
ਤੁਸੀਂ ਜਿਮ 'ਚ ਜਿੱਥੇ ਪੰਜ ਕਿਲੋਮੀਟਰ ਦੌੜ ਸਕਦੇ ਸੀ, ਉਹ ਤੁਸੀਂ ਦਸ ਕਿਲੋਮੀਟਰ ਦੌੜ ਸਕਦੇ।
ਜੀ ਬਿਲਕੁਲ ਬਿਲਕੁਲ
ਜਿਹੜਾ ਤੁਸੀਂ weight ਦਸ ਕਿਲੋ ਦਾ ਚੁੱਕ ਸਕਦੇ ਸੀ, ਉਹ ਤੁਸੀਂ weight ਪੱਚੀ ਕਿਲੋ ਦਾ ਚੁੱਕਣਾ ਸ਼ੁਰੂ ਕਰਤਾ।
ਬਿਲਕੁਲ।
ਤੇ ਤੁਸੀਂ ਆਰਟੀਫੀਸ਼ੀਅਲ ਵੇ ਨਾਲ ਆਪਣਾ ਸਟੈਮਿਨਾ ਕਾਫੀ ਨਾਲ ਜਾਂ ਫਿਰ ਤੁਹਾਡੇ ਵੇ ਪ੍ਰੋਟੀਨਸ ਪ੍ਰੋਟੀਨਸ ਨਾਲ ਜਾਂ ਹੋਰ ਬਹੁਤ ਸਾਰੀਆਂ, ਮਤਲਬ ਬੜੀਆਂ ਸਾਰੀਆਂ ਚੀਜ਼ਾਂ ਦੇ ਸਾਨੂੰ ਐਜ਼ ਡਾਕਟਰਸ ਵੀ ਪਤਾ ਨਹੀਂ ਹੈ, ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਆ ਗਈਆਂ ਜਿਹਦੇ ਕਰਕੇ ਤੁਹਾਡਾ ਸਟੈਮਿਨਾ, ਜਾਂ ਕੋਈ ਟੀਕਾ ਲਗਾ ਲਿਆ, ਕੋਈ ਨੈਂਡਰੋਨ ਲਗਾ ਲਿਆ ਜਾਂ ਕੋਈ ਸਟੀਰੋਇਡ ਦਾ ਇੰਜੈਕਸ਼ਨ ਲਗਾ ਲਿਆ, ਉਹ ਇੰਜੈਕਸ਼ਨ ਨਾਲ ਤੁਹਾਡਾ ਸਟੈਮਿਨਾ ਤੇ ਵੱਧ ਗਿਆ, ਲੇਕਿਨ ਹਾਰਟ ਦਾ ਸਟੈਮਿਨਾ ਨਹੀਂ ਨਾ ਵਧਿਆ।
ਸਟੈਮਿਨਾ ਵਧਾ। ਜੀ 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 ਜੀ
ਤੁਸੀਂ ਆਪਣਾ ਹਾਰਟ ਰੇਟ ਆਪਣੀ ਜਿਹੜਾ ਸਟੈਮਿਨਾ ਹੈ ਉਹ ਡਬਲ ਕਰ ਲਿਆ, ਹਾਰਟ ਰੇਟ ਨੂੰ ਜਦੋਂ ਡਬਲ ਟ੍ਰਿਪਲ ਹੋ ਗਿਆ ਤੇ ਤੁਹਾਨੂੰ ਹਾਰਟ ਅਟੈਕ ਆਏਗਾ। ਤੁਹਾਡਾ ਹਾਰਟ ਓਨਾ ਪਾਵਰਫੁਲ ਨਹੀਂ ਹੈ ਜਿੰਨੇ ਪਾਵਰਫੁਲ ਤੇ ਆਪਣੇ ਮਸਲ ਕਰ ਲਏ, ਉਹ ਵੀ ਆਰਟੀਫੀਸ਼ੀਅਲ ਤਰੀਕੇ ਨਾਲ, ਤੇ ਫਿਰ ਤੁਹਾਨੂੰ ਹਾਰਟ ਅਟੈਕ ਆਏਗਾ ਹੀ।
ਜੀ ਜੀ ਸਰ, ਤੁਸੀਂ ਇੱਥੇ ਮੈਨੂੰ ਕਾਫੀ ਸਾਰੇ ਸਵਾਲ ਸਾਹਮਣੇ ਨਿਕਲ ਕੇ ਆ ਰਹੇ। ਇੱਕ ਤਾਂ ਅਸੀਂ ਆਪਣੇ ਆਪ ਨੂੰ ਆਰਟੀਫਿਸ਼ੀਅਲ ਜਿਹੜਾ ਸਟੈਮਿਨਾ ਦੇ ਰਹੇ ਹਾਂ, ਆਪਣੇ ਮਸਲਸ ਨੂੰ ਦੇ ਪਾ ਰਹੇ ਹਾਂ, ਮਗਰ ਆਪਣੇ ਹਾਰਟ ਨੂੰ ਸਟੈਮਿਨਾ ਵਧਾਉਣ ਲਈ ਕੀ ਕੀ ਕਰਨਾ ਚਾਹੀਦਾ ਕਿ ਸਾਡਾ ਹਾਰਟ ਵੀ ਉਸੇ ਤਰ੍ਹਾਂ ਨਾਲ, ਅਗਰ ਅਸੀਂ ਆਰਟੀਫਿਸ਼ੀਅਲ ਸਟੈਮਿਨਾ ਵਧਾਉਣ ਦੀ ਕਾਫੀ ਲੈ ਰਹੇ ਹਾਂ, ਕੋਈ ਸਟੀਰੋਇਡਸ ਲੈ ਰਹੇ ਹਾਂ, ਕੋਈ ਕਿਸੇ ਤਰ੍ਹਾਂ ਦੇ ਪ੍ਰੋਟੀਨਸ ਲੈ ਰਹੇ ਹਾਂ, ਤੇ ਉਹਦੇ ਨਾਲ ਸਾਡਾ ਕੰਮ ਕਰਨ ਦੀ ਜਿਹੜੀ ਖਮਤਾ ਉਹ ਵੱਧ ਰਹੀ, ਨਾਲ ਨਾਲ ਸਾਡਾ ਹਾਰਟ ਵੀ ਵਧੀਆ ਤਰੀਕੇ ਨਾਲ ਕੰਮ ਕਰੇ, ਇਹਦੇ ਲਈ ਕੀ ਕੀ ਕੀਤਾ ਜਾ ਸਕਦਾ?
ਹਾਰਟ ਲਈ ਇਮੀਡੀਏਟਲੀ ਮੈਡੀਸਿਨ ਤੇ ਕੋਈ ਨਹੀਂ ਹੈ, ਹਾਰਟ ਨੂੰ ਟ੍ਰੇਨਿੰਗ ਦੇਣੀ ਪੈਂਦੀ ਹੈ। ਜਿੱਦਾਂ ਆਪਣੇ ਮਸਲ ਨੂੰ ਆਪਣੇ ਮਸਲ ਨੂੰ ਜਿਸ ਤਰ੍ਹਾਂ ਹਾਰਟ ਵੀ ਇੱਕ ਮਸਲ ਹੈ, ਹਾਂ, ਆਪਣੇ ਮਸਲ ਨੂੰ ਟ੍ਰੇਨਿੰਗ ਦਿੰਦੇ ਆ ਸਲੋਲੀ ਸਲੋਲੀ।
ਜੀ ਜੀ ਹੌਲੀ ਹੌਲੀ ਕਰਕੇ।
ਪਹਿਲੇ ਆਪਣੇ ਬਾਈਸੈਪਸ ਬਣਾਉਂਦੇ ਆ, ਪੰਜ ਕਿਲੋ ਦਾ weight ਚੁੱਕਦੇ ਆ, ਪਹਿਲੇ ਢਾਈ ਦਾ, ਫਿਰ ਪੰਜ ਦਾ, ਫਿਰ ਦਸ ਦਾ, ਇਸ ਤਰ੍ਹਾਂ ਚੁੱਕਦੇ ਆ। ਉਹਦੇ 'ਚ ਕਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਇਸ ਤਰ੍ਹਾਂ ਹੀ ਹਾਰਟ ਨੂੰ ਵੀ ਸਟੈਮਿਨਾ ਦੇਣਾ। ਅਗਰ ਤੁਹਾਡਾ ਬੇਸਿਕ ਬੇਸ ਲਈ ਹਾਰਟ ਰੇਟ ਸੱਤਰ ਹੈਗਾ, ਸੱਤਰ ਤੁਸੀਂ ਪਹਿਲੇ ਨੱਬੇ ਤੇ ਜਾਓ, ਇੱਕ ਸੌ ਦਸ ਤੇ ਜਾਓ, ਮੈਕਸਿਮਮ ਹਾਰਟ ਰੇਟ ਇੱਕ ਸੌ ਚਾਲੀ ਤੇ ਜਾਓ। ਹਰ ਅੱਜ ਕੱਲ ਹਰ ਜਿਮ 'ਚ ਜਿੰਨੀਆਂ ਵੀ ਮਸ਼ੀਨਾਂ ਲੱਗੀਆਂ, ਸਭ ਦੇ ਅੱਗੇ ਹਾਰਟ ਰੇਟ ਵਗੈਰਾ ਸਭ ਕੁਝ ਆ ਜਾਂਦਾ ਹੈ।
ਬਿਲਕੁਲ।
ਜਦੋਂ ਡਬਲ ਹਾਰਟ ਰੇਟ ਕ੍ਰਾਸ ਕਰਨ ਜਾਂ ਆਪਣੀ ਸਪੀਡ ਘਟਾ ਲਓ, ਔਰ ਜਦੋਂ ਤੁਹਾਡਾ ਲਗਾਤਾਰ ਹਾਰਟ ਰੇਟ ਤੇਜ਼ ਜਾਂਦਾ ਹੈ, ਆਪਣੀ ਸਪੀਡ ਹੋਰ ਘਟਾ ਲਓ।
ਜੀ ਜੀ
ਜਦੋਂ ਤੁਹਾਡੀ ਨਾਰਮਲ ਹਾਰਟ ਰੇਟ ਡਬਲ ਤੋਂ ਘੱਟ ਕਰਕੇ, ਉਹ ਤੁਹਾਡੀ ਮੈਕਸਿਮਮ ਸਪੀਡ ਹੈ, ਸੱਤਰ ਦਾ ਤੁਸੀਂ ਇੱਕ ਸੌ ਚਾਲੀ ਕਰ ਲਿਆ, that is your maximum speed.
ਜੀ
ਹੁਣ ਤੁਸੀਂ ਇੱਕ ਸੌ ਚਾਲੀ ਤੋਂ ਹਾਰਟ ਰੇਟ ਨਹੀਂ ਵਧਾਉਣਾ, ਆਪਣੀ ਸਪੀਡ ਸਲੋਲੀ ਸਲੋਲੀ ਟਾਈਮ ਦੇ ਕੇ ਉਹਨੂੰ ਗ੍ਰੈਜੂਅਲੀ ਵਧਾਉਣਾ।
ਗ੍ਰੈਜੂਅਲੀ। ਜੀ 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 ਇੱਕੋ ਦਮ ਕੁਝ ਨਹੀਂ ਹੁੰਦਾ।
ਹਾਂਜੀ,
ਜੇ ਅਸੀਂ ਕਹੀਏ ਕਿ ਅਗਰ ਇੱਕ ਬਿਲਡਿੰਗ ਵੀ ਖੜੀ ਕਰਨੀ ਹੈ ਤੇ ਉਸ ਨੂੰ ਵੀ ਸਮਾਂ ਲੱਗਦਾ ਹੈ, ਤੇ ਆਪਣੇ ਸਰੀਰ ਦੀ ਬਿਲਡਿੰਗ ਨੂੰ ਤੁਸੀਂ ਅਗਰ ਰਿਸ਼ਟ ਪੁਸ਼ਟ ਕਰਨਾ ਚਾਹੁੰਦੇ ਹੋ ਤੇ ਉਹਦੇ ਲਈ ਵੀ ਤੁਹਾਨੂੰ ਥੋੜਾ ਜਿਹਾ ਇੰਤਜ਼ਾਰ ਜ਼ਰੂਰ ਕਰਨਾ ਪਏਗਾ। ਹਾਂ, ਇਸ ਦਾ ਕੋਵਿਡ ਦੇ ਨਾਲ ਇੱਕ ਕਹਿ ਸਕਦੇ ਹਾਂ ਇਨਡਾਇਰੈਕਟ ਜ਼ਰੂਰ ਕਿਤੇ ਨਾ ਕਿਤੇ ਕੰਸਰਨ ਹੈ। ਕਾਫੀ ਲੰਬੇ ਸਮੇਂ ਵਾਸਤੇ ਸਾਨੂੰ ਜਿਮਸ ਤੋਂ ਦੂਰ ਰਹਿਣਾ ਪਿਆ ਤੇ ਲੋਕਾਂ ਨੂੰ ਲੱਗਦਾ ਆਪਣੀ ਸਾਰੀ ਉਹ ਜਿਹੜੀ ਕਸਰ ਹੈ ਉਹ ਕੱਢ ਲਈਏ।
ਰਾਈਟ।
ਕਿਤੇ ਨਾ ਕਿਤੇ ਉਹ ਕਸਰ ਕੱਢਣ ਦੇ ਚੱਕਰ ਵਿੱਚ ਅਸੀਂ ਵਾਧੂ ਦਾ ਜਿਹੜਾ ਸਟੈਮਿਨਾ ਬਿਲਡ ਕਰਨ ਦੀ ਕੋਸ਼ਿਸ਼ ਕਰਨੇ ਆ, ਜਿਸ ਦੇ ਨਾਲ ਕਿਤੇ ਨਾ ਕਿਤੇ ਫਾਇਦਾ ਤੇ ਨਹੀਂ ਹੈ, ਨੁਕਸਾਨ ਹੋ ਰਿਹਾ। ਸਰ, ਇੱਕ ਹੋਰ ਚੀਜ਼ ਜਾਣਨਾ ਚਾਹਾਂਗੀ, ਜਿਸ ਤਰ੍ਹਾਂ ਲੋਕ ਕਹਿੰਦੇ ਨੇ ਜੀ ਜਦੋਂ ਤੁਸੀਂ ਅਗਰ ਲਗਵਾ ਲਿੱਤੀ ਹੈ, ਕੋਵਿਡ ਦੀ ਵੈਕਸੀਨ ਲਗਵਾਈ ਹੈ, ਉਹਦੇ ਨਾਲ ਇਹ ਚੀਜ਼ਾਂ ਹੋ ਰਹੀਆਂ, ਕੀ ਕਿੱਥੋਂ ਤੱਕ ਇਹ ਮਿੱਥ ਹੈ ਤੇ ਕਿੱਥੋਂ ਤੱਕ ਇਹ ਸੱਚਾਈ ਹੈ, ਇਹ ਵੀ ਜਾਣਨਾ ਚਾਹਾਂਗੀ ਤੁਹਾਡੇ।
ਇਹਦਾ ਇਹ ਹੀਅਰਸੇ ਹੈ, ਲੋਕਾਂ ਦੀ ਕਈ ਕਹਾਈ ਹੈ ਕਿ ਉਹਨੇ ਲਗਾਈ ਸੀ ਤੇ ਉਹਨੂੰ ਹੋ ਗਿਆ, ਉਹਨੇ ਲਗਾਈ ਸੀ ਉਹਨੂੰ ਹੋ ਗਿਆ। ਪਰ ਜਿਨ੍ਹਾਂ ਨੇ ਲੱਖਾਂ ਬੰਦਿਆਂ ਨੇ, ਕਰੋੜਾਂ ਬੰਦਿਆਂ ਨੇ ਲਗਾਈ ਹੈ, ਸਾਰਿਆਂ ਨੂੰ ਤੇ ਹੋਇਆ ਨਹੀਂ ਹੈ। ਔਰ ਇਹਦਾ ਜੇ ਕੋਈ ਲਿਟਰੇਚਰ, ਇਹਦਾ ਕੋਈ ਰੈਂਡਮਾਈਜ਼ ਸਟੱਡੀ ਨਹੀਂ ਆਈ, ਕੋਈ ਪੇਪਰ ਪਬਲਿਸ਼ ਨਹੀਂ ਹੋਏ। ਜਦੋਂ ਤੱਕ ਕੋਈ ਪੇਪਰ ਨਹੀਂ ਪਬਲਿਸ਼ ਹੁੰਦੇ, ਰੈਂਡਮਾਈਜ਼ ਸਟੱਡੀ ਨਹੀਂ ਆਉਂਦੀ, ਡਾਕਟਰਸ ਇਹਦੇ ਸਟੱਡੀ ਨਹੀਂ ਕਰਦੇ, ਸਾਡੇ ਕੋਲ ਪੁਖਤਾ ਸਟੱਡੀ ਸਾਡੇ ਸਾਹਮਣੇ ਨਹੀਂ ਆਉਂਦੀ, ਅਸੀਂ ਕਿਸੇ ਵੀ ਸਟੇਜ ਤੇ ਇਹ ਨਹੀਂ ਕਹਿ ਸਕਦੇ ਕਿ ਜਿਨ੍ਹਾਂ ਨੇ ਕੋਵਿਡ ਦੀ ਵੈਕਸੀਨ ਲਗਾਈ ਹੈ ਉਹਨਾਂ ਨੂੰ ਹਾਰਟ ਅਟੈਕ ਆ ਰਹੇ ਹੈ।
heartatack ਕਿਉਂ ਆ ਰਹੀ ਹੈ, ਉਹਦਾ ਰੀਜ਼ਨ ਮੈਂ ਆਲਰੇਡੀ ਤੁਹਾਨੂੰ ਐਕਸਪਲੇਨ ਕਰ ਦਿੱਤਾ।
ਜੀ ਬਿਲਕੁਲ, ਹਾਰਟ ਅਟੈਕ ਆਉਣ ਦਾ ਜਿਹੜਾ ਸਭ ਤੋਂ ਵੱਡਾ ਰੀਜ਼ਨ ਹੈ, ਇੱਕ ਤਾਂ ਤੁਹਾਡੇ ਖਾਣ ਪੀਣ ਦੀਆਂ ਜਿਹੜੀਆਂ ਗਲਤ ਹੈਬਿਟਸ ਨੇ, ਜੋ ਕਿ ਜਿਸ ਦੇ ਨਾਲ ਤੁਹਾਡੀ ਜਿਹੜੀਆਂ ਹਾਰਟ ਦੀਆਂ ਆਰਟਰੀਜ਼ ਬਲੌਕ ਹੁੰਦੀਆਂ ਨੇ ਤੇ ਉਹਨਾਂ ਦੇ ਵਿੱਚ ਜਦੋਂ ਗੰਦਗੀ ਜੰਮਦੀ ਹੈ ਤਾਂ ਕਿਤੇ ਨਾ ਕਿਤੇ ਜਦੋਂ ਪ੍ਰਵਾਹ ਨਹੀਂ ਹੁੰਦਾ ਖੂਨ ਦਾ ਤੇ ਉਹਦੇ ਨਾਲ ਤੁਹਾਡੇ ਦਿਲ ਦਾ ਕੰਮ ਕਰਨਾ ਘਟ ਜਾਂਦਾ ਹੈ ਤੇ ਉਸ ਦੇ ਨਾਲ ਤੁਹਾਡੇ ਦਿਲ ਵਿੱਚ, ਛਾਤੀ 'ਚ ਦਰਦ ਹੁੰਦੀ ਹੈ। ਤੇ ਜਾਂ ਫਿਰ ਤੁਹਾਡਾ ਸਟ੍ਰੈਸ ਲੈਵਲ ਬਹੁਤ ਜ਼ਿਆਦਾ ਹੈ, ਜੇ ਤੁਹਾਡਾ ਵਰਕਿੰਗ ਕਪੈਸਿਟੀ ਬਹੁਤ ਜ਼ਿਆਦਾ ਹੈ, ਨਾਲ ਨਾਲ ਤੁਸੀਂ ਉਸ ਨੂੰ ਮੋਡਰੇਟਲੀ ਅਗਰ ਬੈਲੈਂਸ ਨਹੀਂ ਕਰ ਪਾ ਰਹੇ, ਅਗਰ ਆਪਣੇ ਦਿਮਾਗ ਦੀ ਸ਼ਾਂਤੀ ਲਈ ਕੁਝ ਨਹੀਂ ਕਰ ਪਾ ਰਹੇ, ਤੇ ਕਿਤੇ ਨਾ ਕਿਤੇ ਸਟ੍ਰੈਸ ਤੁਹਾਡੇ ਦਿਲ ਤੇ ਵੀ ਆਉਂਦਾ। ਸਰ, ਬਿਲਕੁਲ ਠੀਕ ਕਿਹਾ?
ਬਿਲਕੁਲ ਠੀਕ ਹੈ। ਇਹ ਜਿਹੜਾ ਸਟ੍ਰੈਸ ਹੈ, ਇਹ ਵੀ ਬੇਸਿਕਲੀ ਸਟ੍ਰੈਸ ਮੈਂ ਪਹਿਲੇ ਵੀ ਐਕਸਪਲੇਨ ਕੀਤਾ ਸੀ ਕਿ ਕਿ ਸਟ੍ਰੈਸ ਜਿਹੜਾ ਹੈਗਾ ਕਈ ਵਾਰੀ ਬਹੁਤ ਜ਼ਰੂਰੀ ਹੁੰਦਾ ਹੈ। ਲਾਈਕ ਇਹ ਸਟ੍ਰੈਸ ਸਾਨੂੰ ਕੁਦਰਤ ਨੇ ਸਾਨੂੰ ਸਟ੍ਰੈਸ ਦੇਣਾ ਜ਼ਰੂਰੀ ਹੈ। ਜਿਸ ਤਰ੍ਹਾਂ ਫੋਰ ਐਗਜ਼ਾਮਪਲ ਤੁਸੀਂ ਰੋਡ ਤੇ ਜਾ ਰਹੇ ਹੋ, ਤੁਹਾਡੇ ਪਿੱਛੇ ਕੋਈ ਕੁੱਤਾ ਲੱਗ ਜਾਂਦਾ ਹੈ ਤੇ ਤੁਹਾਨੂੰ ਭੱਜਣਾ ਪਏਗਾ, ਨਹੀਂ ਭੱਜੋਗੇ ਤਾਂ ਕੱਟੇਗਾ। ਉਹ ਤੁਹਾਨੂੰ ਕੁਦਰਤ ਨੇ ਸਟ੍ਰੈਸ ਦਿੱਤਾ ਕਿ ਤੁਸੀਂ ਐਸਾ ਸਟ੍ਰੈਸ ਹਾਰਮੋਨਸ ਰਿਲੀਜ਼ ਹੁੰਦੇ ਹੈ ਕਿ ਤੁਹਾਡੇ 'ਚ ਐਨਰਜੀ ਆ ਜਾਂਦੀ ਹੈ ਔਰ ਤੁਸੀਂ ਭੱਜਣਾ ਸ਼ੁਰੂ ਕਰ ਦਿੰਦੇ, ਤੁਹਾਡੀ ਗਲੂਕੋਜ਼ ਵੱਧ ਜਾਂਦੀ ਹੈ, ਤੁਹਾਡਾ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ, ਤੁਹਾਡਾ ਹਾਰਟ ਰੇਟ ਵੱਧ ਜਾਂਦਾ ਹੈ। ਉਹ ਸਾਰੀਆਂ ਚੀਜ਼ਾਂ ਤੋਂ ਸਟ੍ਰੈਸ ਆਇਆ ਔਰ ਤੁਸੀਂ ਭੱਜੇ। ਲੇਕਿਨ ਸੇਮ ਸਟ੍ਰੈਸ ਅਗਰ ਤੁਸੀਂ ਆਪਣੀ ਚੇਅਰ ਤੇ ਬਹਿ ਕੇ ਚੌਵੀ ਬਾਈ ਸੱਤ ਲੈਂਦੇ ਰਹੋ ਕਿ ਆਪਣਾ ਹਾਰਟ ਰੇਟ ਡਬਲ ਕਰਕੇ ਰੱਖੋ, ਆਪਣਾ ਬਲੱਡ ਪ੍ਰੈਸ਼ਰ ਡਬਲ ਕਰਕੇ ਰੱਖੋ, ਆਪਣੀ ਐਂਗਜ਼ਾਇਟੀ ਸਾਰੀ ਵਧਾ ਕੇ ਰੱਖੋ, ਕੰਮ ਦੀ ਐਂਗਜ਼ਾਇਟੀ, ਕਿਸੇ ਨੂੰ ਕਿਸੇ ਚੀਜ਼ ਫਾਈਨੈਂਸ਼ੀਅਲ ਐਂਗਜ਼ਾਇਟੀ ਹੈ, ਕਿਸੇ ਨੂੰ ਫੈਮਿਲੀ ਦੀ ਐਂਗਜ਼ਾਇਟੀ ਹੈ, ਕਿਸੇ ਨੂੰ ਕੋਈ ਐਂਗਜ਼ਾਇਟੀ ਹੈ, ਉਹ ਐਂਗਜ਼ਾਇਟੀ ਚੌਵੀ ਬਾਈ ਸੱਤ ਅਗਰ ਤੁਸੀਂ ਆਪਣੇ ਨਾਲ ਲੈ ਕੇ ਚੱਲਦੇ ਹੋ ਤੇ ਡੈਫੀਨੇਟਲੀ ਉਹ ਸਟ੍ਰੈਸ ਜਿਹੜਾ ਕੁੱਤੇ ਵਾਲਾ ਸਟ੍ਰੈਸ ਹੈ, ਉਹ ਜਿਹੜਾ ਪੰਜ ਮਿੰਟ ਦਾ ਸੀ, ਉਹ ਤੁਸੀਂ ਪੰਜ ਦਿਨ ਜਾਂ ਪੰਜਾਹ ਦਿਨ ਆਪਣੇ ਨਾਲ ਲੈ ਕੇ ਤੁਰੋਗੇ ਤੇ ਉਹ ਸਟ੍ਰੈਸ ਨਾਲ ਫਿਰ ਹਾਰਟ ਅਟੈਕ ਅਲਟੀਮੇਟਲੀ ਆਏਗਾ।
ਜੀ ਬਿਲਕੁਲ, ਅਲਟੀਮੇਟਲੀ ਜਿਹੜਾ ਉਹਦਾ ਰਿਜ਼ਲਟ ਨਿਕਲਦਾ ਉਹ ਹਾਰਟ ਅਟੈਕ ਵਿੱਚ ਨਿਕਲਦਾ। ਸਰ, ਇੱਥੇ ਇੱਕ ਹੋਰ ਚੀਜ਼ ਜਾਣਨਾ ਚਾਹਾਂਗੀ ਤੁਹਾਡੇ ਤੋਂ, ਜਿਸ ਤਰ੍ਹਾਂ ਨਾਲ ਸਰ ਪਹਿਲਾਂ ਇੱਕ ਏਜ ਹੁੰਦੀ ਸੀ, ਸਪੈਸੀਫਾਈਡ ਏਜ ਹੁੰਦੀ ਸੀ, ਮਤਲਬ ਅੱਜ ਅਗਰ ਗੱਲ ਕਰੀਏ ਅਠਾਰਾਂ ਸਾਲ ਦੇ ਬੱਚਿਆਂ ਨੂੰ ਵੀ ਹਾਰਟ ਅਟੈਕ ਆ ਜਾਂਦਾ ਹੈ। ਇੱਕ ਕਹਿੰਦੇ ਨਾ ਜਿਹੜਾ ਇੱਕ ਬੱਚਿਆਂ ਦੇ ਵਿੱਚ ਇੱਕ ਪ੍ਰੋਬਲਮ ਤਾਂ ਹੁੰਦੀ ਹੈ ਉਹਨਾਂ ਦੇ ਜਿਹੜਾ ਹਾਰਟ ਵਿੱਚ ਹੋਲ ਹੁੰਦਾ, ਉਹ ਤਾਂ ਚਲੋ ਜਮਾਂਦਰੂ ਪ੍ਰੋਬਲਮ ਹੈ, ਬਟ ਅੱਜ ਕੱਲ ਜਿਹੜਾ ਯੰਗ ਬਲੱਡ ਹੈ ਉਸ ਵਿੱਚ ਵੀ ਇਹ ਕਾਫੀ ਜ਼ਿਆਦਾ ਪ੍ਰੋਬਲਮ ਵੇਖੀ ਜਾ ਰਹੀ ਹੈ, ਉਸ ਦੇ ਕੀ ਰੀਜ਼ਨਸ ਨੇ?
ਉਹਦੇ ਰੀਜ਼ਨ ਫਿਰ ਉਹੀ ਆ ਰਹੀ ਹੈ ਸਾਰੇ ਦੇ ਸਾਰੇ, because ਅਸੀਂ ਮੋਬਾਈਲ ਦੇ ਆਦੀ ਹੋ ਗਏ ਹਾਂ, ਆਊਟਡੋਰ ਗੇਮਸ ਖਤਮ ਹੋ ਗਈਆਂ, ਫੈਮਿਲੀ 'ਚ ਬਹਿਣਾ ਖਤਮ ਹੋ ਗਿਆ, ਫੈਮਿਲੀ ਦਾ ਰੋਟੀ ਪਾਣੀ ਖਾਣਾ ਪੀਣਾ ਸਾਰਾ ਚੇਂਜ ਹੋ ਗਿਆ, ਜ਼ੋਮੈਟੋ ਸਵਿਗੀ ਦਾ ਜ਼ਮਾਨਾ ਆ ਗਿਆ ਔਰ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ, because whenever you eat from outside, ਤੁਸੀਂ ਬਾਹਰੋਂ ਕੁਝ ਵੀ ਖਾਂਦੇ ਹੋ, ਉਹਨਾਂ ਦਾ ਬੇਸਿਕ ਪਰਪਸ ਇੱਕੋ ਹੀ ਹੁੰਦਾ ਹੈ ਕਿ ਤੁਹਾਡੇ ਜ਼ਬਾਨ ਦਾ ਟੇਸਟ ਇਹੋ ਜਿਹਾ ਬਣਾ ਦਈਏ ਕਿ ਤੁਸੀਂ ਅਗਲੀ ਵਾਰੀ ਵੀ ਉਹਨਾਂ ਕੋਲੋਂ ਮੰਗਾਓ। There is no reason, other reason, ਇੱਕੋ ਹੀ ਰੀਜ਼ਨ ਹੁੰਦਾ। ਲੇਕਿਨ ਘਰ 'ਚ ਇਦਾਂ ਨਹੀਂ ਹੁੰਦਾ। ਘਰ 'ਚ ਰੀਜ਼ਨ ਇਹ ਹੁੰਦਾ ਹੈ ਕਿ ਮੇਰੇ ਪਰਿਵਾਰ ਦਾ ਹੈਲਥ ਉਹੋ ਜਿਹੀ ਚੀਜ਼ ਬਣਾਈਏ, ਚਾਹੇ ਬਹੁਤ ਜ਼ਿਆਦਾ ਖਾਣ 'ਚ ਸਵਾਦ ਨਾ ਵੀ ਹੋਵੇ, ਲੇਕਿਨ ਉਹਦੀ ਉਹਦੇ ਨਾਲ ਸਾਰੇ ਫੈਮਿਲੀ ਦੀ ਹੈਲਥ ਠੀਕ ਰਵੇ। ਜਾਂ ਲਾਈਕ ਜਿਸ ਤਰ੍ਹਾਂ ਉਹ 'ਚ ਨਮਕ ਘੱਟ ਪਾਣਾ ਹੈ, ਮਿਰਚ ਘੱਟ ਪਾਣੀ ਹੈ, ਘਿਓ ਘੱਟ ਪਾਣਾ ਹੈ।
ਜੀ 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 ਬਿਲਕੁਲ ਬਿਲਕੁਲ
ਇਹ ਸਾਰੀਆਂ ਚੀਜ਼ਾਂ, ਉਹ ਜਦੋਂ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਆਉਣਗੀਆਂ, ਤੁਹਾਨੂੰ ਬਹੁਤ ਜ਼ਿਆਦਾ ਟੇਸਟ ਨਹੀਂ ਲੱਗੇਗਾ।
ਜੀ ਬਿਲਕੁਲ ਬਿਲਕੁਲ। ਅੱਜ ਕੱਲ ਬੱਚੇ ਸਿਰਫ ਇਹੀ ਕਹਿੰਦੇ ਆ, ਸਿਰਫ ਸਬਜ਼ੀ ਦਾ ਨਾਂ ਸੁਣਦੇ ਤੇ ਨਾਲ ਹੀ ਕਹਿੰਦੇ ਮੈਂ ਨਹੀਂ ਖਾਣਾ, ਤੇ ਉਹ ਕਿਤੇ ਨਾ ਕਿਤੇ ਤੁਹਾਡੇ ਬੱਚਿਆਂ ਲਈ ਕਾਫੀ ਹਾਨੀਕਾਰਕ ਹੈ। ਸਮਝਣਾ ਬਹੁਤ ਜ਼ਰੂਰੀ ਹੈ, ਜਿੰਨਾ ਸਵਿਗੀ ਜ਼ੋਮੈਟੋ ਨੂੰ ਵਧਾਵਾ ਦੋਗੇ, ਕਿਤੇ ਨਾ ਕਿਤੇ ਤੁਹਾਡੇ ਘਰ ਵਿੱਚ ਉਹ ਖਾਣੇ ਦੇ ਨਾਲ ਨਾਲ ਬਿਮਾਰੀਆਂ ਵੀ ਲੈ ਕੇ ਆ ਰਹੇ। ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਆਪਣੇ ਘਰ ਦੇ ਬੱਚਿਆਂ ਨੂੰ, ਵੱਡਿਆਂ ਨੂੰ, ਹਰ ਇੱਕ ਨੂੰ ਘਰ ਦਾ ਖਾਣਾ ਜੋ ਕਿ ਪੌਸ਼ਟਿਕ ਖਾਣਾ ਹੈ, ਉਹ ਖਾਣ ਦੀ ਆਦਤ ਜ਼ਰੂਰ ਪਾਓ।
ਬਿਲਕੁਲ ਠੀਕ ਹੈ, ਜੋ ਤੁਸੀਂ ਕਿਹਾ ਬਿਲਕੁਲ ਐਬਸੋਲੂਟਲੀ ਰਾਈਟ ਹੈ।
ਜੀ
ਸਵਿਗੀ ਜ਼ੋਮੈਟੋ ਬਿਲਕੁਲ ਕੋਈ ਪੋਇਜ਼ਨ ਨਹੀਂ ਹੈ।
ਜੀ
ਡੈਫੀਨੇਟਲੀ ਅਸੀਂ ਖਾ ਸਕਦੇ ਹਾਂ, ਪਰ ਡੇਲੀ ਅਸੀਂ ਨਹੀਂ ਖਾ ਸਕਦੇ।
ਜੀ ਜੀ, ਡੇਲੀ ਅਵੋਇਡ ਕਰਨਾ।
ਅਗਰ ਡੇਲੀ ਅਵੋਇਡ ਕਰਨਾ ਚਾਹੀਦਾ ਹੈ ਔਰ ਹਫਤੇ 'ਚ ਇੱਕ ਵਾਰੀ ਤੁਸੀਂ ਖਾ ਸਕਦੇ ਹੋ, ਬਾਹਰ ਵਾਲਾ ਖਾਣਾ ਵੀ ਖਾ ਸਕਦੇ ਹੋ।
ਜੀ ਜੀ
ਸਭ ਤੋਂ ਇਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ ਤੁਹਾਡਾ ਉਹਨੂੰ ਬਰਨ ਕਰਨਾ।
ਜੀ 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 ਜੀ
ਉਹਨੂੰ ਬਰਨ ਕਿਸ ਤਰ੍ਹਾਂ ਕਰਦੇ ਹੋ? ਅਗਰ ਤੁਸੀਂ ਬਰਨ ਡੇਲੀ ਇੱਕ ਘੰਟੇ ਦੀ ਵਾਕ ਕਰਦੇ ਹੋ ਜਾਂ ਜਿਮ 'ਚ ਐਕਸਰਸਾਈਜ਼ ਆਪਣੀ ਸਟੈਮਿਨਾ ਦੇ ਹਿਸਾਬ ਨਾਲ ਕਰਦੇ ਹੋ, ਸਾਰੀਆਂ ਚੀਜ਼ਾਂ ਤੁਸੀਂ ਅਗਰ ਉਹਨੂੰ ਬਰਨ ਕਰ ਲੈਂਦੇ ਹੋ, ਫਿਰ there is no problem at all।
ਜੇ ਤੁਸੀਂ ਪ੍ਰੋਐਕਟਿਵ ਹੋ।
ਲੇਕਿਨ ਅਗਰ ਤੁਸੀਂ ਬਰਨ ਨਹੀਂ ਕਰਦੇ ਔਰ ਖਾਈ ਜਾ ਰਹੇ ਹੋ, ਤੇ ਫਿਰ ਕਿਤੇ ਨਾ ਕਿਤੇ ਜਿਹੜੀਆਂ ਵਾਲ ਵਰਗੀਆਂ ਹਾਰਟ ਦੀਆਂ ਨਾੜੀਆਂ ਹੈਗੀਆਂ, ਜਿਹੜੀਆਂ ਸਪਲਾਈ ਕਰਦੀਆਂ, ਉਹਨਾਂ ਬੰਦ ਹੋਣਾ ਹੀ ਹੈ।
ਜੀ ਬਿਲਕੁਲ ਬਿਲਕੁਲ। ਜੇ ਤੁਸੀਂ ਆਪਣੇ ਲਾਈਫ ਸਟਾਈਲ ਵਿੱਚ ਤਬਦੀਲੀਆਂ ਨਹੀਂ ਲਿਆ ਸਕਦੇ ਤਾਂ ਕਿਤੇ ਨਾ ਕਿਤੇ ਆਪਣੀ ਫੂਡ ਹੈਬਿਟਸ ਨੂੰ ਬਦਲੋ। ਐਕਚੁਅਲ 'ਚ ਇੱਕ ਬਿਲਕੁਲ ਐਡਿਕੁਏਟ ਜਿਹੜਾ ਤਰੀਕਾ ਹੈ, ਉਹ ਆਪਣੇ ਖਾਣੇ ਨੂੰ, ਆਪਣੇ ਲਾਈਫ ਸਟਾਈਲ ਨੂੰ ਬੈਲੈਂਸ ਬਣਾ ਕੇ ਰੱਖੋਗੇ ਤਾਂ ਹਾਰਟ ਜਿਹੜਾ ਪੂਰੀ ਜ਼ਿੰਦਗੀ ਤੁਹਾਡਾ ਸਾਥ ਦਿੰਦਾ ਹੈ, ਉਹ ਬਣਿਆ ਰਹੇਗਾ ਔਰ ਤੁਹਾਡੀ ਜ਼ਿੰਦਗੀ ਲੰਬੀ ਹੋ ਸਕੇਗੀ। ਸਰ, ਠੀਕ ਹੈ?
ਹਾਂ, ਬਿਲਕੁਲ ਠੀਕ, ਬਿਲਕੁਲ ਠੀਕ। ਇਸ ਤੋਂ ਇਲਾਵਾ ਇੱਕ ਹੋਰ ਚੀਜ਼ ਹੈ ਕਿ ਜੇ ਤੁਸੀਂ ਸਾਰੀਆਂ ਚੀਜ਼ਾਂ ਵੀ ਠੀਕ ਕਰ ਲਈਆਂ, ਤੁਹਾਡੀਆਂ ਜੀਨ ਔਰ ਤੁਹਾਡੀ ਪੇਰੈਂਟ ਪੇਰੈਂਟਸ ਤੋਂ ਕੁਛ ਨਾ ਕੁਛ ਜ਼ਰੂਰ ਆਉਂਦਾ ਹੈ।
ਜੀ
ਅਗਰ ਤੁਹਾਡੇ ਮਦਰ ਜਾਂ ਫਾਦਰ ਨੂੰ ਚਾਲੀ ਜਾਂ ਪੰਜਾਹ ਦੇ ਵਿਚਕਾਰ ਹਾਰਟ ਅਟੈਕ ਹੋਇਆ, ਤੇ ਕਾਫੀ ਚਾਂਸਸ ਹੁੰਦੇ ਆ, ਤੁਸੀਂ ਜੋ ਵੀ ਕਰ ਲਓ, ਕਾਫੀ ਚਾਂਸ, ਹੰਡਰਡ ਪਰਸੈਂਟ ਬਿਲਕੁਲ ਨਹੀਂ ਹੁੰਦੇ, ਲੇਕਿਨ ਕਾਫੀ ਚਾਂਸਸ ਹੁੰਦੇ ਆ ਕਿ ਤੁਹਾਡੇ ਨੂੰ ਵੀ ਉਹ ਚੀਜ਼ ਉਸ ਟਾਈਮ ਤੇ ਮਿਲੇਗੀ। ਜਿਸ ਤਰ੍ਹਾਂ ਸ਼ੂਗਰ ਮਿਲਦੀ ਹੈ, ਉਸ ਤਰ੍ਹਾਂ ਹਾਰਟ ਅਟੈਕ ਵੀ ਨਾਲ ਦੇ ਨਾਲ ਹੀ ਮਿਲਦੇ ਆ।
ਜੀ ਜੀ ਜੀ। ਸੋ ਇੱਥੇ ਅਗਰ ਕਹੀਏ ਕਿ ਜਿਹੜੇ ਰੀਜ਼ਨਸ ਹੁੰਦੇ, ਸ਼ੂਗਰ ਵਰਗੇ ਵੀ ਰੀਜ਼ਨਸ ਕਈ ਵਾਰੀ ਸਰ ਹੁੰਦਾ, ਸ਼ੂਗਰ ਕਰਕੇ ਵੀ ਲੋਕਾਂ ਦੇ ਹਾਰਟ ਨੂੰ ਅਟੈਕ ਆਉਂਦੇ ਨੇ।
ਡੈਫੀਨਿਟਲੀ, ਡੈਫੀਨਿਟਲੀ ਸ਼ੂਗਰ ਬਹੁਤ ਵੱਡਾ ਫੈਕਟਰ ਹੈਗਾ।
ਜੀ
ਜਿਹੜਾ ਡਾਇਬੀਟੀਜ਼ ਹੈ, ਸਪੈਸ਼ਲੀ ਅਨਕੰਟਰੋਲਡ ਡਾਇਬੀਟੀਜ਼ ਹੈ, ਉਹ ਉਹ ਬਹੁਤ ਵੱਡਾ ਫੈਕਟਰ ਹੈ।
ਜੀ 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 ਰਿਸਕ ਫੈਕਟਰ ਚ ਸਭ ਤੋਂ ਵੱਡਾ।
ਰਿਸਕ ਫੈਕਟਰ ਸਭ ਤੋਂ ਵੱਡਾ ਫੈਕਟਰ ਹੈ ਅਨਕੰਟਰੋਲਡ ਡਾਇਬੀਟੀਜ਼ ਹੈ, ਜਿਹੜਾ ਕਿ ਤੁਹਾਡੇ ਹਾਰਟ ਅਟੈਕ ਆਉਣ 'ਚ ਕਾਫੀ ਜ਼ਿਆਦਾ ਫਰਦਰ ਉਹਨੂੰ ਵਧਾ ਦਿੰਦਾ।
ਜੀ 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 ਜੀ। ਜਿਹੜੇ ਸਕੋਪ ਆਫ ਹਾਰਟ ਅਟੈਕ ਹੈ, ਅਗਰ ਤੁਹਾਨੂੰ ਸ਼ੂਗਰ ਹੈ ਤੇ ਰਿਸਕ ਫੈਕਟਰ ਬਹੁਤ ਹਾਈ ਹੈ, ਤੁਸੀਂ ਆਪਣੀ ਸ਼ੂਗਰ ਨੂੰ ਕੰਟਰੋਲ ਰੱਖੋਗੇ ਤਾਂ ਕਿਤੇ ਨਾ ਕਿਤੇ ਤੁਹਾਡਾ ਹਾਰਟ ਵੀ ਬਿਲਕੁਲ ਕੰਟਰੋਲ 'ਚ ਰਹੇਗਾ। ਨਾਲ ਦੇ ਨਾਲ ਸਰ, ਜਾਂਦੇ ਜਾਂਦੇ ਇੱਕ ਵਾਰ ਜ਼ਰੂਰ ਚਾਹਾਂਗੀ ਤੁਸੀਂ ਇੱਕ ਫਾਈਨਲ ਮੈਸੇਜ ਲੋਕਾਂ ਨੂੰ ਜ਼ਰੂਰ ਦਿਓ, ਹਾਰਟ ਹੈਲਥ ਟਿਪ ਕਹਿ ਦਾਂਗੀ ਜੀ।
ਅਸੀਂ ਆਲਰੇਡੀ ਅਸੀਂ ਆਲਰੇਡੀ ਸਾਰੀ ਡਿਟੇਲ ਚ ਅਸੀਂ ਸਾਰਾ ਦੱਸਤਾ, ਫਿਰ ਵੀ ਮੈਂ ਦੱਸ ਦਿੰਦਾ।
ਜੀ
ਇਹਦੇ ਚ ਅਸੀਂ ਇੱਕ ਦੋ ਚੀਜ਼ਾਂ ਭੁੱਲ ਗਏ ਹਾਂ। One is smoking and one is drinking.
ਜੀ
Smoking Drinking and sedentary lifestyle. Sedentary lifestyle ਤੋਂ ਮੇਰਾ ਮਤਲਬ ਹੈ ਕਿ ਬੈਠ ਕੇ ਕੁਰਸੀ ਵਾਲਾ ਕੰਮ ਜਾਂ ਲੇਟ ਕੇ ਵਾਲਾ ਕੰਮ ਥੋੜਾ ਘਟਾਉਣਾ ਹੈ।
ਜੀ
ਐਕਸਰਸਾਈਜ਼ ਔਰ ਸਪੈਸ਼ਲੀ ਜਿਮਿੰਗ ਬਹੁਤ ਜ਼ਰੂਰੀ ਹੈ, ਲੇਕਿਨ ਆਪਣੇ ਸਟੈਮਿਨਾ ਦੇ ਹਿਸਾਬ ਨਾਲ।
ਜੀ ਜੀ
ਆਪਣਾ ਨਕਲੀ ਆਰਟੀਫੀਸ਼ੀਅਲ ਸਟੈਮਿਨਾ ਵਧਾ ਕੇ ਜਿਮ ਕਰੋਗੇ ਤੇ ਡੈਫੀਨਿਟਲੀ ਪ੍ਰੋਬਲਮ ਆਏਗੀ ਆਏਗੀ।
ਜੀ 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 ਜੀ
ਪਲੱਸ ਸਟ੍ਰੈਸ ਜਿਹੜਾ ਲਾਈਫ ਟੂ ਲਾਈਫ the stress ਹੈ, ਉਹ ਥੋੜਾ ਘਟਾਉਣਾ ਪਏਗਾ, because ਹਮੇਸ਼ਾ ਆਲਵੇਜ਼ ਆਪਣੇ ਪਿੱਛੇ ਕੁੱਤਾ ਬੰਨ੍ਹ ਕੇ ਰੱਖੋਗੇ ਤੇ ਫੇਰ ਕਿਤੇ ਨਾ ਕਿਤੇ ਡਿੱਗਣਾ ਹੀ ਹੈ, ਡਿੱਗਣਾ।
ਜੀ ਜੀ, ਉਹ ਕੁੱਤਾ ਵੱਢੇਗਾ ਹੀ ਵੱਢੇਗਾ, ਬਿਲਕੁਲ। ਔਰ ਸਰ, ਜਿਸ ਤਰ੍ਹਾਂ ਤੁਸੀਂ ਇਹ ਗੱਲ ਕੀਤੀ ਹੈ ਕਿ ਤੁਸੀਂ ਸਮੋਕਿੰਗ ਦੀ ਤੇ ਡਰਿੰਕਿੰਗ ਦੀ ਗੱਲ ਕੀਤੀ, ਸਮੋਕ ਤਾਂ ਅਸੀਂ ਸਾਰੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਨਾਲ ਸਾਡੀ ਇੰਟਰਨਲ ਬਾਡੀ ਨੂੰ ਇਫੈਕਟ ਕਰਦਾ, ਲੰਗਸ ਖਰਾਬ ਹੁੰਦੇ, ਸਾਡੇ ਹਾਰਟ ਹੈਲਥ ਲਈ ਬਹੁਤ ਜ਼ਿਆਦਾ ਬੈਡ ਹੈ। ਮਗਰ ਕਈ ਵਾਰੀ ਇੱਕ ਗੱਲ ਕਹੀ ਜਾਂਦੀ ਹੈ, ਇੰਟਰਨੈਟ ਤੇ ਵੀ ਬੜਾ ਆਉਂਦਾ ਕਿ ਜਿਹੜੀ ਡਰਿੰਕ ਹੈ, ਜਿਹੜੀ ਇੱਕ ਦੋ ਡਰਿੰਕਸ ਜਿਹੜੀਆਂ ਉਹ ਲੈਣਾ ਕੋਈ ਖਤਰਨਾਕ ਨਹੀਂ ਹੈ। ਤੁਹਾਡਾ ਕੀ ਕਹਿਣਾ ਹੈ ਇਸ ਤੇ?
ਅਹ ਇਹਦੇ ਚ doctor as a doctor comment ਕਰਨਾ ਤੇ ਬਹੁਤ ਮੁਸ਼ਕਿਲ ਹੈ।
ਜੀ
ਇਹ ਚ ਕੋਈ ਸ਼ੱਕ ਨਹੀਂ ਹੈ ਕਿ ਇੱਕ ਦੋ ਡਰਿੰਕ, ਜਿਸ ਤਰ੍ਹਾਂ ਅਸੀਂ ਫੋਰ ਐਗਜ਼ਾਮਪਲ, ਮੈਂ ਤੁਹਾਨੂੰ ਬੜੀ ਸਿੰਪਲ ਐਗਜ਼ਾਮਪਲ ਦੇਣਾ, ਕੋਈ ਦਰਦ ਦੀ ਗੋਲੀ ਜੇ ਅਗਰ ਮੈਂ ਇੱਕ ਰੋਜ਼ ਦੀ ਖਾਵਾਂਗਾ ਨਾ, ਤੇ ਸ਼ਾਇਦ ਮੈਂ ਸਾਰੀ ਉਮਰ ਖਾਂਦਾ ਰਹਾਂਗਾ, ਮੈਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣ ਦੇ ਚਾਂਸ ਕਾਫੀ ਹੈਗੇ ਆ ਕਿ ਨਹੀਂ ਆਏਗੀ ਪ੍ਰੋਬਲਮ।
ਜੀ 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 ਜੀ
ਜੇ ਮੈਂ ਉਹੀ ਦਰਦ ਦੀਆਂ ਗੋਲੀਆਂ ਸਵੇਰੇ, ਦੁਪਹਿਰੀ, ਸ਼ਾਮੀ ਖਾਵਾਂਗਾ ਔਰ ਦਸ ਸਾਲ ਖਾਵਾਂਗਾ, ਤੇ ਮੇਰੇ ਗੁਰਦੇ, ਸਾਰੀਆਂ ਚੀਜ਼ਾਂ ਖਰਾਬ ਹੋ ਜਾਣ।
ਜੀ
Same is with drinking. Drink ਵੀ ਇੱਕ ਇਥਾਈਲ ਅਲਕੋਹਲ ਹੈ, ਇੱਕ ਡਰੱਗ ਦਵਾਈ ਹੈ।
ਵਨਸ ਅ ਵਾਈਲ। ਜੀ
ਅਗਰ ਤੁਸੀਂ ਦਵਾਈ ਨੂੰ ਇੰਨੀ ਜ਼ਿਆਦਾ ਪੀ ਲੋਗੇ ਕਿ ਤੁਹਾਡਾ ਲਿਵਰ ਉਹਨੂੰ ਮੈਟਾਬੋਲਾਈਜ਼ ਨਹੀਂ ਕਰ ਪਾਏਗਾ, ਤੇ ਫਿਰ ਡੈਫੀਨਿਟਲੀ ਲਿਵਰ ਖਰਾਬ ਹੋ ਜਾਏਗਾ।
ਜੀ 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 ਬਿਲਕੁਲ। ਸਾਡੀ ਬਾਡੀ ਇੰਟਰਨਲੀ ਬਿਲਕੁਲ ਇੰਟੀਗ੍ਰੇਟਡ ਹੈ, ਇੱਕ ਦੇ ਨਾਲ ਦੂਸਰਾ ਸਾਡਾ ਆਰਗਨ ਜੁੜਿਆ ਹੋਇਆ ਹੈ, ਤਾਂ ਹੀ ਸਾਡੀ ਬਾਡੀ ਸੁਚਾਰੂ ਰੂਪ ਨਾਲ ਚੱਲਦੀ। ਕੋਈ ਵੀ ਇੱਕ ਆਰਗਨ ਅਗਰ ਖਰਾਬ ਹੋਏਗਾ, ਦੂਸਰੇ ਦਾ ਆਰਗਨ ਦਾ ਅੱਜ ਨਹੀਂ ਤਾਂ ਕੱਲ ਉਸ ਦਾ ਖਰਾਬ ਹੋਣਾ ਲਾਜ਼ਮੀ ਹੈ। ਸਾਨੂੰ ਆਪਣੇ ਸਰੀਰ ਨੂੰ ਸੁਚਾਰੂ ਰੂਪ ਚ ਚਲਾਉਣ ਲਈ ਆਪਣੇ ਪੂਰੇ ਸਰੀਰ ਦਾ ਧਿਆਨ ਰੱਖਣਾ ਹੈ, ਆਪਣੇ ਖਾਣ ਪੀਣ ਔਰ ਉਸ ਤੋਂ ਬਾਅਦ ਲਾਈਫ ਸਟਾਈਲ ਨੂੰ ਲੈ ਕੇ ਪੂਰਾ ਅਵੇਅਰ ਰਹਿਣਾ ਬਹੁਤ ਜ਼ਰੂਰੀ ਹੈ। ਸਰ, ਅੱਜ ਦੀ ਇਨਫੋਰਮੇਸ਼ਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you very much.
ਤੁਸੀਂ ਸਮੇਂ-ਸਮੇਂ ਸਾਡੇ ਨਾਲ ਜੁੜ ਕੇ ਸਾਡੇ ਦਰਸ਼ਕਾਂ ਨੂੰ ਇਨਫੋਰਮੇਸ਼ਨ ਦਿੰਦੇ ਰਹਿੰਦੇ ਹੋ। Thank you so much sir.
Thank you very much Kavsha, thank you, thank you Punjab Kesari the we.
Thank you so much sir. ਤੇ ਤੁਸੀਂ ਬਣੇ ਰਹੋ ਪੰਜਾਬ ਕੇਸਰੀ ਤੇ, ਇਸੇ ਤਰ੍ਹਾਂ ਦੀ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਤੁਹਾਡੇ ਤੱਕ ਪਹੁੰਚਦੇ ਰਹਾਂਗੇ। ਬਣੇ ਰਹੋ ਪੰਜਾਬ ਕੇਸਰੀ ਤੇ, ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਹੈ ਤੁਹਾਡੇ ਦਿਲ ਦੀ ਧੜਕਣ।